ਸਤਿ ਸ਼੍ਰੀ ਅਕਾਲ ਜੀ, ਗੁਰਸਿਫਤ ਐਮਬ੍ਰੋਇਡਰੀ maurmandi ਬਹੁਤ ਸੋਹਣੀ ਗਰਮੀ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਈ ਹਾਂ। ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਸਾਰਾ ਪਿਆਰ ਦੇਣ ਲਈ। ਸਾਰਾ ਜਿਹੜਾ ਸਟਾਕ ਆਪਣਾ ਖਤਮ ਹੋ ਗਿਆ ਸੀ ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ, ਤਾਂ ਆਪਾਂ ਦੁਬਾਰਾ ਨਿਊ ਸਟਾਕ ਲੈ ਕੇ ਆਏ ਹਾਂ। ਓਨਾ ਕੁ ਸਟਾਕ ਲੈ ਕੇ ਆਉਂਦੇ ਹਾਂ ਕਿ ਇੱਕ ਹਫ਼ਤੇ ਵਿੱਚ ਚੱਲਦੇ ਤੇ ਆਪਾਂ ਤੁਹਾਨੂੰ ਨਿਊ ਵੈਰਾਈਟੀ ਦੇ ਸਕੀਏ। ਅੱਜ ਜਿਹੜੀ ਆਪਾਂ ਮੈਚਿੰਗ ਲੈ ਕੇ ਆਏ ਆ, cotton ਦਾ, ਪਿਓਰ cotton ਦਾ suit ਆ, ਬੜਾ ਹੀ ਸੋਹਣਾ suit ਆ। ਇਹ ਵਾਲਾ design ਰਹੇਗਾ ਔਰ ਜਿਹੜੀ ਇਹਦੇ ਨਾਲ ਬਾਟਮ ਆ, ਇਹ ਵਾਲੀ ਮੈਚਿੰਗ ਰਹੇਗੀ। ਬੜਾ ਸੋਹਣਾ suit ਆ। ਬਾਕੀ ਅਗਰ ਮੈਂ ਵੀਡੀਓ 'ਚ ਤੁਹਾਨੂੰ ਪ੍ਰਾਈਸ ਦੱਸ ਰਹੀ ਆ, ਫਿਰ ਵੀ ਸਾਰੇ ਕਸਟਮਰ ਨੇ ਮੈਸੇਜ ਕਰਕੇ ਤੁਸੀਂ ਪ੍ਰਾਈਸ ਪੁੱਛਣੀ ਆ ਤਾਂ ਦੇਖ ਲਓ। ਅਗਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਵੀਡੀਓ 'ਚ ਦੱਸ ਦਿੰਨੀ ਆ, ਨਹੀਂ ਤਾਂ ਮੈਂ ਤੁਹਾਨੂੰ ਮੈਸੇਜ ਤੇ ਹੀ ਦੱਸ ਦੂੰਗੀ। ਪਲੀਜ਼, ਕਈ ਵਾਰ ਨਾ ਆਪਾਂ ਪ੍ਰੋਪਰ design ਦੱਸਦੇ ਆ, ਬਟ ਫਿਰ ਵੀ ਸਾਰਿਆਂ ਦੇ ਮੈਸੇਜ ਇਹੀ ਆਉਂਦੇ ਆ, ਪ੍ਰੋਪਰ ਪ੍ਰਾਈਸ ਦੱਸਦੇ ਆ, ਸਭ ਦੇ ਮੈਸੇਜ ਇਹੀ ਆਉਂਦੇ ਕਿ ਇਹਦਾ ਪ੍ਰਾਈਸ ਕੀ ਆ। ਇਹ suit ਜਿਹੜਾ ਪ੍ਰਾਈਸ ਆ 650 ਰੁਪਇਆ ਰਹੇਗਾ। ਬਹੁਤ ਸੋਹਣਾ suit ਹੈ। ਇਸ ਤੋਂ ਬਾਅਦ ਆਪਣੇ ਕੋਲ ਇੱਕ ਇਹ ਵਾਲੀ ਮੈਚਿੰਗ ਆ, ਬੜਾ ਸੋਹਣਾ ਕਲਰ ਹੈ ਵੀ, ਲਾਈਟ ਬੇਬੀ ਕਲਰ ਜਿਹਾ ਕਲਰ ਹੈ, ਪਿੰਕ ਕਲਰ ਹੈ suit ਦਾ ਔਰ ਇਹਦੇ ਨਾਲ ਕਰੀਮ ਕਲਰ ਦੀ ਬਾਟਮ ਹੈ। ਇਹਦਾ ਵੀ ਸੇਮ ਪ੍ਰਾਈਸ ਇਹੀ ਰਹੇਗਾ 650। ਇਸ ਤੋਂ ਬਾਅਦ ਆਪਣੇ ਕੋਲ ਬੜੇ ਸੋਹਣੇ suit ਆ, ਡਿਜੀਟਲ ਪ੍ਰਿੰਟ ਨੇ, ਬਹੁਤ ਪਿਆਰੇ ਪਿਆਰੇ ਪ੍ਰਿੰਟ ਨੇ। ਇਹ ਵਾਲਾ suit ਆ, ਬੜਾ ਸੋਹਣਾ ਪ੍ਰਿੰਟ ਆ ਤੇ ਇਹਨਾਂ ਦਾ ਜਿਹੜਾ ਫੈਬਰਿਕ ਆ ਉਹ ਵੀ ਬਹੁਤ ਸੋਹਣਾ cotton ਹੈ, ਬਟ ਬਹੁਤ ਸੋਹਣੀ cotton ਹੈ ਕਿ ਜਿਹੜੀ ਆਪਾਂ ਨੂੰ ਸਮਰ ਦੇ ਵਿੱਚ ਚਾਹੀਦੀ ਹੈ ਕਿ ਪਾਏ ਦਾ ਵੀ ਬਿਲਕੁਲ ਪਤਾ ਨਹੀਂ ਚੱਲਦਾ, ਬੜੀ ਸੌਫਟ ਵਾਲੀ cotton ਹੈ। ਨਾ ਤਾਂ ਇਹ ਕੈਮਰਿਕ ਆ, ਨਾ ਇਹ ਪਿਓਰ cotton, ਬਟ ਇਹ cotton ਜਿਹੜੀ ਮੋਡੈਲ cotton ਦੇ ਲਾਈਕ, ਜਿਵੇਂ ਮੋਡੈਲ cotton ਆ ਰਹੀ ਹੈ, ਉਸ ਦੇ ਵਿੱਚ cotton ਹੈ ਬੜੀ ਪਿਆਰੀ। ਇਹਦੇ ਵਿੱਚ ਇੱਕ ਇਹ ਵਾਲਾ design ਔਰ ਇੱਕ ਇਹ ਵਾਲਾ design ਰਹੇਗਾ। ਬਹੁਤ ਸੋਹਣਾ suit ਆ ਇਹ ਵੀ। ਨੈਕਸਟ ਆਪਣੇ ਕੋਲ ਹੈਗੇ ਆ ਮਸਲੀਨ ਦੇ, ਮਸਲੀਨ ਦੀ ਡਿਜ਼ਾਈਨਿੰਗ ਆ ਗਈ। ਇਹਦੇ ਵਿੱਚ ਵੀ ਬਹੁਤ ਸੋਹਣੇ design ਆ, ਦੋ design ਆਪਣੇ ਕੋਲ ਇਹਦੇ 'ਚ ਰਹਿਣਗੇ, ਇੱਕ ਇਹ ਵਾਲਾ ਯੈਲੋ ਔਰ ਇੱਕ ਇਹ ਬੜਾ ਹੀ ਪਿਆਰਾ ਕਰੀਮ ਜਿਹਾ ਕਲਰ ਹੈ, ਗ੍ਰੇ ਕਰੀਮ ਜਿਹਾ ਕਲਰ, ਬਹੁਤ ਸੋਹਣਾ। ਬਾਕੀ ਫੈਬਰਿਕ ਦੀ ਕੁਆਲਿਟੀ ਔਸਮ ਹੈ। ਇਹਦੇ ਨਾਲ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਬਟ ਇਹਦੇ ਨਾਲ ਆਪਾਂ ਬਾਟਮ ਮੈਚਿੰਗ ਕੀਤੀਆਂ ਵਾ। ਇਹ ਵਾਲੀ ਬਾਟਮ ਜਿਹੜੀ ਇਹਦੇ ਨਾਲ ਮੈਚਿੰਗ ਰਹੇਗੀ, ਬਹੁਤ ਸੋਹਣੀ ਲੱਗ ਰਹੀ ਹੈ। ਲਾਈਟ ਪਲੇਨ ਬਾਟਮ ਦੇ ਨਾਲ ਇਹ ਵਾਲਾ ਪ੍ਰਿੰਟ ਬਹੁਤ ਜੱਚ ਰਿਹਾ। ਸੇਮ ਡਿਜ਼ਾਈਨਿੰਗ ਸੇਮ ਇਹਦੇ ਨਾਲ ਵੀ ਆਏਗਾ, ਇਹ ਵੀ ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਇਹਨੂੰ ਕਿੱਦਾਂ ਵੀ ਡਿਜ਼ਾਈਨਿੰਗ ਕਰਾ ਕੇ ਆਪਣਾ suit ਜਿਹੜਾ ਸਟਿਚ ਕਰਵਾ ਸਕਦੇ ਹੋ। ਇਹ ਮਸਲੀਨ ਦੇ ਵਿੱਚ ਰਹਿਣਗੇ। ਇਹਨਾਂ ਵਿੱਚ ਦੋ ਸੂਟਾਂ ਦੀ ਡਿਜ਼ਾਈਨਿੰਗ ਆਪਣੇ ਕੋਲ ਇਹ ਵੀ ਆ, ਇਹ ਵੀ ਬੜੀ ਸੋਹਣੀ ਡਿਜ਼ਾਈਨਿੰਗ ਆ। ਇਹ ਵਾਲਾ ਕਲਰ ਰਹੇਗਾ ਬੋਟਲ ਗ੍ਰੀਨ, ਉਸ ਤੋਂ ਬਾਅਦ ਓਨੀਅਨ ਸ਼ੇਡ ਰਹੇਗੀ। design ਆ ਬੜਾ ਪਿਆਰਾ ਤੇ ਇਹ cotton ਵੀ ਬਹੁਤ ਸੋਹਣੀ cotton ਹੈ, ਬੜੀ ਪਿਆਰੀ ਜਿਹੀ cotton ਹੈ। ਨਿਊ ਸਟੱਫ ਆਇਆ ਇਹਦੇ ਵਿੱਚ ਵੀ, ਬਹੁਤ ਸੋਹਣਾ ਸਟੱਫ ਹੈ ਵੀ। ਇਹਦੀ ਸ਼ੇਡ ਵੀ ਬਹੁਤ ਸੋਹਣੀ ਹੈ, ਓਨੀਅਨ ਸ਼ੇਡ ਦੇ ਵਿੱਚ ਰਹੇਗਾ। ਇਹਦੇ ਨਾਲ ਕਰੀਮ ਬਾਟਮ ਦੇ ਨਾਲ ਤੁਸੀਂ ਮੈਚਿੰਗ ਕਰ ਸਕਦੇ ਹੋ, ਬੜਾ ਸੋਹਣਾ ਵਾ। ਇਹਨਾਂ ਦਾ ਸੇਮ ਉਹੀ 800 ਰੁਪਇਆ ਪ੍ਰਾਈਸ ਰਹੇਗਾ ਜੋ ਪਹਿਲਾਂ ਸੀਗਾ। ਇਸ ਤੋਂ ਬਾਅਦ ਆਪਣੇ ਕੋਲ ਇਹ ਵਾਲਾ ਪ੍ਰਿੰਟ ਹੈ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਬੜਾ ਪਿਆਰਾ ਪ੍ਰਿੰਟ ਹੈ, ਕਲਰ ਕੰਟਰਾਸਟ ਵੀ ਬੜਾ ਸੋਹਣਾ ਇਹਦਾ। ਇਹਦੇ ਨਾਲ ਵੀ ਆਪਾਂ ਕਰੀਮ ਕਲਰ ਦੀ ਬਾਟਮ ਜਿਹੜੀ ਮੈਚ ਕਰ ਸਕਦੇ ਹਾਂ। 800 ਰੁਪਇਆ ਹੈ ਇਹਦਾ design, ਇਹਦਾ ਰਹੇਗਾ ਰੇਟ।
ਔਰ ਇਸ ਤੋਂ ਬਾਅਦ ਆਪਾਂ ਰਿਪੀਟ ਦੇ ਵਿੱਚ ਇਹ ਵਾਲੇ design ਲੈ ਕੇ ਆਏ, ਜਿਨ੍ਹਾਂ ਦੀ ਪਹਿਲਾਂ ਕਾਫੀ ਡਿਮਾਂਡ ਸੀ। ਦੁਬਾਰਾ ਆਪਾਂ ਫੇਰ ਰਿਪੀਟ 'ਚ ਇਹ ਵਾਲੇ design ਲੈ ਕੇ ਆਏ। ਅਗਰ ਕਿਸੇ ਨੂੰ ਵੀ ਚਾਹੀਦਾ, ਬਾਈ ਕਰ ਸਕਦੇ ਹੋ। ਇੱਕ ਇਹ ਵਾਲਾ design ਜਿਹੜਾ ਕਾਫੀ ਰਿਪੀਟ ਦੇ ਵਿੱਚ ਰਿਹਾ, ਆਪਣੇ ਕੋਲ ਖਤਮ ਹੋ ਗਿਆ ਸੀ, ਦੁਬਾਰਾ ਇਹ ਡਿਜ਼ਾਈਨਿੰਗ ਆ ਗਈ ਹੈ। ਬੜੀ ਸੋਹਣੀ ਡਿਜ਼ਾਈਨਿੰਗ ਆ। ਇਸ ਤੋਂ ਬਾਅਦ ਇਹਨਾਂ ਵਿੱਚ ਆਪਾਂ ਲਾਈਟ ਸ਼ੇਡ ਲੈ ਕੇ ਆਏ ਆ। ਬੜਾ ਸੋਹਣਾ suit ਹੈ ਵੀ, ਕਰੀਮ ਸ਼ੇਡ ਦੇ ਵਿੱਚ ਰਹਿਣਗੇ। ਪਿਓਰ cotton ਦੇ suit ਆ, ਜਿਨ੍ਹਾਂ ਨਾਲ ਕਿ ਚਿਕਨ ਦੀਆਂ ਬਾਟਮਸ ਲਾ ਕੇ ਬੜੇ ਸੋਹਣੇ ਲੱਗਣਗੇ ਇਹ ਵਾਲੇ ਜਿਹੜੇ suit ਆ। ਇਹਦੇ ਵਿੱਚ ਇੱਕ ਇਹ design ਰਹੇਗਾ। Then next ਆਪਣੇ ਕੋਲ ਇਹ ਵਾਲਾ design ਆ, ਇਹਦੇ ਨਾਲ ਵੀ ਚਿਕਨ ਦੀ ਬਾਟਮ ਲਾ ਕੇ ਪੇਅਰ ਅਪ ਕੀਤੀ, ਬਹੁਤ ਸੋਹਣਾ ਲੱਗ ਰਿਹਾ। ਔਰ ਨੈਕਸਟ ਆਪਣੇ ਕੋਲ ਹੈਗਾ ਯੈਲੋ, ਲਾਈਟ ਯੈਲੋ ਚ ਬੜਾ ਮਿੱਠਾ ਜਿਹਾ ਕਲਰ ਹੈ। ਇਹ ਵੀ ਚਿਕਨ ਦੀ ਬਾਟਮ ਨਾਲ। ਅਗਰ ਤੁਸੀਂ ਕੋਈ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲ ਬੜਾ ਸੋਹਣਾ ਕਲਰ ਹੈ ਇਹ ਵਾਲਾ, ਪਿਓਰ cotton ਦੇ ਵਿੱਚ suit ਹੈ ਇਹ ਵੀ। ਇਹਦੇ ਬਾਰਡਰ ਦੇ ਉੱਪਰ ਵੀ ਡਿਜ਼ਾਈਨਿੰਗ ਆਏਗੀ ਔਰ ਨਾਲ ਬਾਟਮ ਚਿਕਨ ਦੀ ਆ। ਅਗਰ ਤੁਸੀਂ ਨਹੀਂ ਬਾਟਮ ਲੈਣੀ ਹੈ, ਤੁਸੀਂ ਜਿਹੜਾ ਕਿ ਆਲ ਓਵਰ suit ਵੀ ਬਣਾ ਸਕਦੇ ਹੋ। ਨੈਕਸਟ ਬਹੁਤ ਸੋਹਣੇ ਪਾਕਿਸਤਾਨੀ cotton ਦੇ design ਆ, ਬੜੇ ਸੋਹਣੇ ਕਲਰ ਆ। ਤੁਸੀਂ ਇਹਨਾਂ ਨਾਲ ਚਿਕਨ ਦੀ ਬਾਟਮ ਨਾਲ ਵੀ ਬਾਈ ਕਰ ਸਕਦੇ ਹੋ। ਅਗਰ ਆਲ ਓਵਰ suit ਬਾਈ ਕਰਨਾ ਤਾਂ ਆਲ ਓਵਰ ਹੀ ਕਰੇਗਾ। ਚਿਕਨ ਦੀ ਬਾਟਮ ਨਾਲ ਇਦਾਂ ਦੀ ਲੁੱਕ ਆ ਰਹੀ ਹੈ। ਬੜਾ ਸੋਹਣਾ suit ਆ। ਨੇੜੇ ਤੁਸੀਂ ਇਹਦੀ ਜਿਹੜੀ ਆ ਫਿਨਿਸ਼ਿੰਗ, ਇਹਦਾ ਪ੍ਰਿੰਟ ਦੇਖ ਸਕਦੇ ਹੋ। ਬੜਾ ਪਿਆਰਾ ਪ੍ਰਿੰਟ ਆ, ਬੜਾ ਸੋਹਣਾ ਪ੍ਰਿੰਟ ਹੈ ਇਹਦਾ ਵੀ। ਕਲਰ ਵੀ ਬਹੁਤ ਸੋਹਣਾ। ਅਗਰ ਤੁਹਾਨੂੰ ਡਾਰਕ ਕਲਰ ਪਸੰਦ ਆ ਤੇ ਇਹਦੇ ਵਿੱਚ ਆਪਣੇ ਕੋਲ ਨਾ ਇੱਕ ਡਾਰਕ ਕਲਰ ਵੀ ਹੈਗਾ, ਉਹ ਵੀ ਬੜਾ ਸੋਹਣਾ ਕਲਰ ਆ, ਬਹੁਤ ਪਿਆਰਾ ਕਲਰ ਹੈ ਵੀ। ਚਲ, ਪਹਿਲਾਂ ਆਪਾਂ ਵਾਈਟ ਕਲਰ ਦੀਆਂ ਸ਼ਰਟਸ ਲੈ ਕੇ ਆਏ ਸੀ ਮਲ cotton ਦੇ ਵਿੱਚ, ਸਾਰੀਆਂ ਆਪਣੀਆਂ ਸਟਾਕ ਜਿਹੜਾ ਆਫ ਹੋ ਗਿਆ ਸੀਗਾ। ਜਿਨ੍ਹਾਂ ਨੂੰ ਵੀ ਲੋੜ ਹੈ ਇਹਨਾਂ ਦੀ, ਮੈਸੇਜ ਕੀਤੇ ਸੀਗੇ, ਉਹ ਦੁਬਾਰਾ ਉਹ ਭੈਣਾਂ ਮੈਸੇਜ ਕਰ ਸਕਦੀਆਂ। ਇਹ ਸ਼ਰਟਸ ਆਪਣੇ ਕੋਲ ਦੁਬਾਰਾ ਅਵੇਲੇਬਲ ਹੋ ਗਈਆਂ। ਇਹਨਾਂ ਦਾ ਪ੍ਰਿੰਟ ਵੀ ਬੜਾ ਪਿਆਰਾ ਵਾ ਤੇ ਲਾਸਟ ਸ਼ਾਇਦ ਪਿਛਲੀ ਵਾਰੀ ਵੀਡੀਓ ਉੱਥੋਂ ਖਤਮ ਹੋ ਗਈ ਜਦੋਂ ਇਹ ਸ਼ਰਟਸ ਆਈਆਂ ਸੀਗੀਆਂ। ਤੇ ਫਰੰਟ ਬੈਕ ਬਾਜੂ ਤੇ ਪ੍ਰਿੰਟ ਆਏਗਾ, ਬੜਾ ਸੋਹਣਾ ਵਾ। ਥੋੜੀ ਜਿਹੀ ਡਿਜ਼ਾਈਨਿੰਗ ਇਸ ਵਾਰੀ ਚੇਂਜ ਹੋਈ ਆ। ਤੇ ਇੱਕ ਇਹਦੇ ਵਿੱਚ ਇਹ ਵਾਲਾ design ਹੈ, ਇਹ ਵੀ ਬੜਾ ਸੋਹਣਾ design ਆ। ਇਹਦਾ design ਇਦਾਂ ਰਹੇਗਾ। ਤੁਸੀਂ ਇਹ ਬਾਟਮ ਲਗਾ ਕੇ ਚਿਕਨ ਦੀਆਂ ਜਾਂ ਦੂਸਰੀਆਂ ਪਲੇਨ ਬਾਟਮ ਲੈ ਕੇ ਵੀ ਲਗਾ ਕੇ ਵੀ ਇਹਨਾਂ ਨੂੰ ਬਾਈ ਕਰ ਸਕਦੇ ਹੋ। ਬਹੁਤ ਸੋਹਣਾ design ਆ, ਕਰੀਮ ਸ਼ੇਡ ਦੇ ਵਿੱਚ ਆ, ਬਾਕੀ ਫਲੋਰਲ ਪ੍ਰਿੰਟ ਆ, ਜਿਵੇਂ ਅੱਜਕੱਲ ਗਰਮੀ ਦੇ ਵਿੱਚ ਸਾਰੇ ਲਾਈਕ ਕਰ ਰਹੇ ਆ। ਬੜਾ ਸੋਹਣਾ ਦੁਪੱਟਾ ਦਿਖਾ ਰਹੇ ਆ, ਚਿਕਨ ਦੇ ਦੁਪੱਟੇ ਜਿਨ੍ਹਾਂ ਦੀ ਬਹੁਤ ਡਿਮਾਂਡ ਸੀ। ਬੜਾ ਪਿਆਰਾ ਖੁੱਲਾ ਡੁੱਲਾ ਦੁਪੱਟਾ ਤੇ ਡਿਜ਼ਾਈਨਿੰਗ ਤੁਸੀਂ ਇਹਦੀ ਚੈੱਕ ਕਰ ਲਓ। ਬੜਾ ਸੋਹਣਾ ਦੁਪੱਟਾ ਦੇਖੋ, ਇਹ ਇਹਦੀ ਡਿਜ਼ਾਈਨਿੰਗ ਰਹੇਗੀ। ਚਿਕਨ ਦੇ ਦੁਪੱਟੇ ਆਏ, ਬਹੁਤ ਪਿਆਰੇ ਦੁਪੱਟੇ ਆ। ਇਹਦੇ ਵਿੱਚ ਆਪਣੇ ਕੋਲ ਇੱਕ ਕਰੀਮ ਸ਼ੇਡ ਆ, ਇੱਕ ਹਲਕੀ ਜਿਹੀ ਕਰੀਮ ਵਾਈਟ ਸ਼ੇਡ ਆ। ਕਰੀਮ ਵੀ ਨਹੀਂ ਹੈ ਤੇ ਵਾਈਟ ਵੀ ਨਹੀਂ ਹੈ, ਬੜਾ ਸੋਹਣਾ ਕਲਰ ਹੈ ਵੀ। ਇੱਕ ਦੁਪੱਟਾ ਇਹ ਵਾਲਾ ਰਹਿਣ ਵਾਲਾ, ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਬਾਕੀ ਇਹਨਾਂ ਵਿੱਚੋਂ ਕੋਈ ਵੀ suit ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਕੰਟੈਕਟ ਨੰਬਰ ਤੇ ਜਿਹੜਾ WhatsApp ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਇਹ suit ਜਿਹੜਾ ਡਿਲੀਵਰ ਕਰਵਾ ਦਾਂਗੇ। ਬਾਕੀ ਅਗਰ ਤੁਹਾਡਾ ਮਨ ਹੁੰਦਾ ਤਾਂ ਜਲਦੀ ਮਨ ਬਣਾ ਲਿਆ ਕਰੋ, ਕਿਉਂਕਿ ਵੀਡੀਓਜ਼ ਆਉਣ ਕਰਕੇ ਜਲਦੀ ਜਲਦੀ ਜਿਹੜਾ ਸਟਾਕ ਜਿਹੜਾ ਆਫ ਹੋ ਜਾਂਦਾ ਤੇ ਇੰਨੀ ਜ਼ਿਆਦਾ ਕੁਆਂਟੀਟੀ ਨਹੀਂ ਹੁੰਦੀ ਕਿ ਆਪਾਂ ਸਭ ਨੂੰ ਦੇ ਸਕੀਏ। ਹਰ ਹਫਤੇ ਆਪਣਾ ਜਿਹੜਾ ਨਿਊ ਮਟੀਰੀਅਲ ਆਉਂਦਾ ਵਾ, ਉਹਦੇ ਵਿੱਚ ਆਪਣੀ ਕੁਆਂਟੀਟੀ ਓਨੀ ਕੁ ਹੁੰਦੀ ਕਿ ਜਿਹੜਾ ਆਪਾਂ ਘੱਟ ਤੋਂ ਘੱਟ 20 ਕਸਟਮਰ ਨੂੰ ਇੱਕ ਚੀਜ਼ ਦੇ ਸਕਦੇ ਹਾਂ, ਉਸ ਤੋਂ ਜ਼ਿਆਦਾ ਨਹੀਂ ਦੇ ਸਕਦੇ। ਤੇ ਜਿਹਨੂੰ ਵੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਸਾਡੇ ਤੋਂ ਕੱਪੜਾ ਲੈ ਰਹੇ ਆ, ਪਸੰਦ ਆ ਰਿਹਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਇੱਧਰ ਆਪਣੇ ਵਰਕ ਵੀ ਹੋ ਰਿਹਾ ਸੂਟਾਂ ਤੇ। ਅਗਰ ਤੁਸੀਂ ਕੋਈ ਵੀ suit ਹੈਂਡ ਵਰਕ ਦਾ, ਆਰੀ ਦਾ, ਮਸ਼ੀਨ ਵਰਕ ਦਾ ਰੈਡੀ ਕਰਵਾਉਣਾ ਤਾਂ ਉਹ ਰੈਡੀ ਕਰਵਾ ਸਕਦੇ ਹੋ। ਜਿਵੇਂ ਅੱਗੇ ਵੈਡਿੰਗਸ ਆ ਰਹੀਆਂ ਵਾ, ਤੇ ਜਿਨ੍ਹਾਂ ਨੇ ਹੁਣੇ ਵਰਕ ਕਰਵਾਉਣੇ ਆ ਨਾ, ਤਾਂ ਉਹ ਆਪਣੇ ਆਰਡਰ ਪਹਿਲਾਂ ਹੀ ਦੇ ਦਿਓ। ਤੁਹਾਨੂੰ ਪਤਾ ਅੱਗੇ ਜਾ ਕੇ ਕਾਫੀ ਟਾਈਮ ਲੱਗ ਜਾਂਦਾ, ਤਾਂ ਉਦੋਂ ਤੱਕ ਰੈਡੀ ਨਹੀਂ ਹੁੰਦੇ ਜਦੋਂ ਤੱਕ ਤੁਹਾਡਾ ਮੈਰਿਜ ਕੋਈ ਫੰਕਸ਼ਨ ਦਾ ਲੇਟ ਹੋ ਜਾਈਦਾ ਥੋੜ੍ਹੇ ਦਿਨ, ਮਤਲਬ ਫਿਰ ਥੋੜ੍ਹਾ ਜਿਹਾ। ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਮੈਰਿਜ ਆ ਰਹੀ ਹੈ, ਤੁਸੀਂ ਹੈਵੀ suit ਰੈਡੀ ਕਰਵਾਉਣੇ ਆ, ਤੁਸੀਂ ਹੁਣ ਤੋਂ ਵੀ ਕਿਸੇ ਵੀ ਵਰਕ suit ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Thank you ਜੀ, ਸਤਿ ਸ਼੍ਰੀ ਅਕਾਲ ਜੀ।